Audio Jungle.
ਸਤਿ ਸ੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਹੋਸਟ ਸੁਰਿੰਦਰ ਸਿੰਘ। ਅੱਜ ਅਸੀਂ ਸਾਡੇ ਵਿੱਚ ਜੋ ਮੁੱਖ ਮਹਿਮਾਨ ਬੈਠੇ ਨੇ, ਅ, ਰਜਨੀਸ਼ ਧਿਮਾਨ ਜੀ, ਜਿਹੜੇ ਬੀਜੇਪੀ ਲੁਧਿਆਣਾ ਸ਼ਹਿਰੀ ਦੇ ਪ੍ਰੈਜ਼ੀਡੈਂਟ ਵੀ ਨੇ ਤੇ ਉਹਦੇ ਨਾਲ ਨਾਲ ਉਹਨਾਂ ਨੇ ਸਮਾਜਿਕ ਅਤੇ ਧਾਰਮਿਕ ਖੇਤਰ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੰਮ ਕੀਤੇ ਨੇ। ਹੋਰ ਵੀ ਇਦਾਂ ਦੀ ਚੀਜ਼ਾਂ ਜੋ ਅੱਜ ਰਜਨੀਸ਼ ਧਿਮਾਨ ਜੀ ਆਪਣੇ ਮੂੰਹੋਂ ਹੀ ਦੱਸਣਗੇ ਤੇ ਅੱਜ ਰਜਨੀਸ਼ ਧਿਮਾਨ ਜੀ ਨਾਲ ਗੱਲ ਕਰਦੇ ਹਾਂ। ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਕੁਝ ਵਿਚਾਰ ਦੱਸੋ ਸਾਡੇ ਦਰਸ਼ਕਾਂ ਨੂੰ।
ਅ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ। ਸੁਰਿੰਦਰ ਜੀ, ਅ, ਸਵਾਗਤ ਆ ਤੁਹਾਡਾ। ਦੇਖੋ, ਜਿੱਥੇ ਤੱਕ ਨਿੱਜੀ ਜੀਵਨ ਦਾ ਸੰਬੰਧ ਆ ਤੇ ਆਪਣੀ ਸ਼ੁਰੂਆਤੀ ਦਿਨਾਂ ਤੋਂ ਹੀ, ਕਾਲਜ ਲਾਈਫ ਤੋਂ ਸੋਸ਼ਲ ਕੰਮਾਂ ਦੇ ਵਿੱਚ ਔਰ ਧਾਰਮਿਕ ਕੰਮਾਂ ਦੇ ਵਿੱਚ ਕੋਈ ਨਾ ਕੋਈ ਪਬਲਿਕ ਦੇ ਹਿੱਤ ਦਾ ਕੰਮ ਕਰਨ ਦੀ ਰੁਚੀ ਰਹੀ ਆ। ਲੰਬਾ ਸਮਾਂ ਚੱਲਦੀ ਰਹੀ ਆ। ਬੜੇ ਛੋਟੀ ਉਮਰ ਦੇ ਵਿੱਚ, ਅ, ਮੇਰੇ ਖਿਆਲ ਨਾਲ ਅਠਾਰਾਂ ਸਾਲ ਦੀ ਮੇਰੀ ਉਮਰ ਸੀ ਉਸ ਵੇਲੇ, ਮੈਂ ਇੱਕ ਮੰਦਰ ਕਮੇਟੀ ਦਾ, ਮੈਨੂੰ ਸਾਰੇ ਲੋਕਾਂ ਨੇ, ਸਾਥੀਆਂ ਨੇ ਇਕੱਠੇ ਹੋ ਕੇ ਬਤੌਰ ਮੁੱਖ ਸੇਵਾਦਾਰ ਕੰਮ ਕਰਨ ਦਾ ਮੌਕਾ ਦਿੱਤਾ। ਸੋ ਉਹ ਸਮਾਂ ਸੀ ਜਦੋਂ ਤਜਰਬਾ ਵੀ ਬਹੁਤ ਘੱਟ ਸੀ, ਲੇਕਿਨ ਇੱਕ ਜੋਸ਼ ਔਰ ਇੱਕ ਕੰਮ ਕਰਨ ਦੀ ਲਾਲਸਾ ਦੇ ਸਦਕਾ ਹੀ ਇਸੇ ਢੰਗ ਦੇ ਨਾਲ ਜਦੋਂ ਜਦੋਂ ਵੀ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਇਲਾਕੇ ਦੇ ਵਿੱਚ, ਖੇਤਰ ਦੇ ਵਿੱਚ ਹੁੰਦਾ ਸੀ, ਤਾਂ ਹਰੇਕ ਦੇ ਵਿੱਚ ਪਾਰਟੀਸਪੇਟ ਕਰੀਦਾ ਸੀਗਾ ਔਰ ਉਹਦੇ ਵਿੱਚ ਅੱਗੇ ਵੱਧਦੇ ਰਹੇ। ਸਮਾਜਿਕ ਤੌਰ ਤੇ ਆਪਣਾ ਕੋਈ ਕੰਮ ਹੋਵੇ ਜਾਂ ਕੋਈ ਰਾਜਨੀਤਿਕ ਤੌਰ ਤੇ ਕੰਮ ਹੋਵੇ ਜਾਂ ਧਾਰਮਿਕ ਤੌਰ ਤੇ ਕੰਮ ਹੋਵੇ, ਹਰੇਕ ਦੇ ਵਿੱਚ ਪੂਰੀ ਸ਼ਮੂਲੀਅਤ ਰੱਖੀ। ਔਰ ਹੌਲੀ ਹੌਲੀ ਸਮਾਂ ਬਦਲਦਾ ਗਿਆ ਤਾਂ ਇੱਕ ਦੌਰ ਐਸਾ ਆਇਆ ਕਿ ਵਿਚਾਰਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਨਾਲ ਜੁੜ ਕੇ ਕੰਮ ਕਰਨ ਦਾ ਮੌਕਾ ਮਿਲਿਆ ਔਰ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰਡ ਦਾ ਪ੍ਰਧਾਨ ਨਿਯੁਕਤ ਕਰਕੇ ਮੈਨੂੰ ਪਾਰਟੀ ਦੀਆਂ ਸੇਵਾਵਾਂ ਕਰਨ ਦਾ ਮੌਕਾ ਦਿੱਤਾ ਔਰ ਉਹ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਪਾਰਟੀ ਦੇ ਨਾਲ ਲਗਾਤਾਰ ਕੰਮ ਕਰਦੇ ਆ ਰਹੇ।
ਅ, ਰਜਨੀਸ਼ ਧਿਮਾਨ ਜੀ, ਸਾਡੇ ਦਰਸ਼ਕਾਂ ਨੂੰ, ਕਿਉਂਕਿ ਤੁਹਾਡੇ ਬਾਰੇ ਸਾਰੇ ਹੀ ਤਕਰੀਬਨ ਜਾਣੂ ਨੇ ਵੀ ਤੁਸੀਂ ਭਾਜਪਾ ਦੇ ਸਿਰਕੱਢ ਆਗੂ ਹੋ ਲੁਧਿਆਣੇ ਤੋਂ, ਤੇ ਅੱਜ ਸਾਡੇ ਦਰਸ਼ਕ ਇਹ ਵੀ ਜਾਣਨਾ ਚਾਹਣਗੇ ਵੀ ਤੁਹਾਡਾ ਰਾਜਨੀਤੀ ਦੇ ਵਿੱਚ ਆਣਾ ਕਿਵੇਂ ਹੋਇਆ?
ਮਤਲਬ ਕੀ ਇੱਦਾਂ ਦੇ ਅ, ਤੁਹਾਨੂੰ ਮ- ਰਾਜਨੀਤੀ ਦੇ ਵਿੱਚ ਕੀ ਕਿਹਦੇ ਤੋਂ ਪ੍ਰੇਰਨਾ ਮਿਲੀ ਵੀ ਜਿਹੜਾ ਤੁਸੀਂ ਰਾਜਨੀਤੀ ਦੇ ਵਿੱਚ ਆਏ ਤੇ ਅੱਜ ਤੁਸੀਂ ਇੱਕ ਸਿਰਕੱਢ ਆਜੂ ਆਗੂ ਵਜੋਂ ਭਾਜਪਾ ਲੁਧਿਆਣਾ ਦੇ ਵਿੱਚ ਕੰਮ ਕਰ ਰਹੇ ਹੋ?
ਦੇਖੋ, ਰਾਜਨੀਤੀ ਦੇ ਵਿੱਚ ਤਾਂ ਸੋਸ਼ਲ ਲਾਈਫ ਦੇ ਵਿੱਚ ਵਿਚਰਦੇ, ਛੋਟੇ ਛੋਟੇ ਪਬਲਿਕਲੀ ਕੰਮਾਂ ਦੇ ਵਿੱਚ ਵਿਚਰਦੇ ਵਿਚਰਦੇ ਇਹ ਆਪਣੇ ਤੌਰ ਤੇ ਇਹਨਾਂ ਕੰਮਾਂ ਦੇ ਵਿੱਚ ਹਿੱਸਾ ਲਈਦਾ ਸੀ। ਇਹ ਕਦੇ ਸੋਚਿਆ ਨਹੀਂ ਸੀ ਕਿ ਰਾਜਨੀਤੀ ਦੇ ਵਿੱਚ ਇੰਨਾ ਜ਼ਿਆਦਾ ਅੱਗੇ ਜਾ ਕੇ ਕੰਮ ਕਰਨ ਦਾ ਮੌਕਾ ਮਿਲੇਗਾ। ਮੇਰੇ ਪਰਿਵਾਰ ਚੋਂ, ਮੇਰੇ ਰਿਸ਼ਤੇਦਾਰਾਂ ਚੋਂ, ਦੂਰੋਂ ਨੇੜਿਓਂ ਕੋਈ ਵੀ ਰਾਜਨੀਤੀ ਦੇ ਨਾਲ ਜੁੜਿਆ ਨਹੀਂ ਸੀਗਾ। ਇਸ ਕਰਕੇ ਮੈਂ ਇਹ ਵੀ ਨਹੀਂ ਕਿ ਸਾਡਾ ਕੋਈ ਪਰਿਵਾਰਿਕ ਮਾਹੌਲ ਰਾਜਨੀਤਿਕ ਸੀਗਾ। ਇਹ ਬਸ ਜ ਲੋਕਾਂ ਦੇ ਵਿੱਚ ਫਿਰਦੇ ਔਰ ਸਾਥੀਆਂ ਦੀਆਂ ਜੋ ਅਪੇਕਸ਼ਾਵਾਂ ਸੀਗੀਆਂ ਉਹਨਾਂ ਦੇ ਉੱਤੇ ਖਰੇ ਉਤਰਦੇ ਗਏ, ਤਾਂ ਉਹਨਾਂ ਦੀਆਂ ਲਾਇਬਿਲਟੀਜ਼ ਜੋ ਸਾਡੇ ਤੋਂ ਚਾਹੁੰਦੇ ਸੀ ਉਹਨਾਂ ਨੂੰ ਪੂਰਾ ਕਰਨ ਦੀ ਇੱਕ ਜਨੂੰਨ ਦਿਮਾਗ 'ਚ ਸਵਾਰ ਰਿਹਾ। ਉਹਨੂੰ ਕਰਦੇ ਕਰਦੇ ਜਦੋਂ ਵੀ ਜਿਹੜਾ ਵੀ ਦਰਵਾਜ਼ਾ ਖੜਕਾ ਕੇ ਆਪਣੇ ਦੋਸਤ ਮਿੱਤਰਾਂ ਦਾ ਕੋਈ ਕੰਮ ਅਸੀਂ ਪੂਰਾ ਕਰ ਪਾਉਂਦੇ ਸੀ, ਉਹਦੇ ਲਈ ਪ੍ਰਯਾਸ ਕਰਦੇ ਸੀਗੇ। ਇਸੇ ਕੜੀ 'ਚ ਚੱਲਦੇ ਚੱਲਦੇ, ਕਿਉਂਕਿ ਅਟਲ ਬਿਹਾਰੀ ਵਾਜਪਾਈ ਦਾ ਜੀਵਨ ਦੇ ਉੱਤੇ ਬੜਾ ਪ੍ਰਭਾਵ ਰਿਹਾ, ਉਹਨਾਂ ਨੂੰ ਦੇਖਦੇ ਸੀਗੇ ਜਿਸ ਢੰਗ ਦੇ ਨਾਲ ਉਹਨਾਂ ਨੇ ਰਾਜਨੀਤੀ ਦੇ ਵਿੱਚ ਹਿੱਸਾ ਲਿਆ, ਜਿਸ ਢੰਗ ਦੇ ਨਾਲ ਦੇਸ਼ ਦੇ ਲਈ ਕੰਮ ਕੀਤਾ ਬਤੌਰ ਪ੍ਰਧਾਨ ਮੰਤਰੀ, ਬਤੌਰ ਆਪੋਜੀਸ਼ਨ ਦੇ ਲੀਡਰ, ਹਰੇਕ ਮੁੱਦੇ ਦੇ ਉੱਤੇ ਉਹਨਾਂ ਨੇ ਇੱਕ ਨਵੇਂ ਮੁਕਾਮ ਸਥਾਪਿਤ ਕੀਤੇ। ਸੋ ਉਹਨਾਂ ਨੂੰ ਜਦੋਂ ਦੇਖਣ ਦਾ, ਸੁਣਨ ਦਾ ਮੌਕਾ ਮਿਲਿਆ ਤਾਂ ਉਹ ਤੋਂ ਬੜਾ ਮਨ ਪ੍ਰਭਾਵਿਤ ਰਿਹਾ। ਸੋ ਇਸੇ ਢੰਗ ਦੇ ਨਾਲ ਬਸ ਇੱਕ ਸਮਾਂ ਐਸਾ ਆਇਆ ਜਦੋਂ ਪਰ ਪਰਮਾਨੈਂਟ ਪੱਕੇ ਤੌਰ ਤੇ ਭਾਰਤੀ ਜਨਤਾ ਪਾਰਟੀ ਨਾਲ ਜੁੜ ਕੇ ਇਹਦੇ ਵਿੱਚ ਕੰਮ ਸ਼ੁਰੂ ਕਰ ਲਿਆ।
ਅ, ਰਜਨੀਸ਼ ਧੀਮਾਨ ਜੀ, ਤੁਸੀਂ ਕਾਫੀ ਸਮੇਂ ਤੋਂ ਸਮਾਜਿਕ ਅਤੇ ਰਾਜਨੀਤਿਕ ਖੇਤਰ ਦੇ ਵਿੱਚ ਜੁੜੇ ਹੋ। ਪਿਛਲੇ ਜੇ ਆਪਾਂ ਝਾਤ ਮਾਰੀਏ ਪਿਛਲੇ ਪੱਚੀ ਤੀਹ ਸਾਲਾਂ ਦੀ, ਜੇ ਜੋ ਪੰਜਾਬ ਦਾ ਮਾਹੌਲ ਸੀ ਅ, ਸਾਂਸਕ੍ਰਿਤਿਕ, ਧਾਰਮਿਕ ਜਾਂ ਸਮਾਜਿਕ ਖੇਤਰ ਤੇ ਜਾਂ ਰਾਜਨੀਤਿਕ ਖੇਤਰ ਤੇ, ਜੇ ਅੱਜ ਨਿਗਾਹ ਮਾਰੀਏ ਉਹਦੇ ਵਿੱਚ ਤੇ ਅੱਜ ਦੇ ਸਮੇਂ 'ਚ ਕਿੰਨਾ ਅੰਤਰ ਤੁਹਾਨੂੰ ਦਿਖ ਰਿਹਾ?
ਸੁਰਿੰਦਰ ਜੀ, ਬਹੁਤ ਵੱਡਾ ਅੰਤਰ ਆ ਗਿਆ। ਦੇਖੋ, ਪੰਜਾਬ ਹਮੇਸ਼ਾ ਇੱਕ ਅਗਰਣੀ ਸੂਬਾ ਰਿਹਾ, ਅੱਜ ਦਾ ਨਹੀਂ, ਸਦੀਆਂ ਤੋਂ ਪੰਜਾਬ ਦੀ ਇੱਕ ਵਿਲੱਖਣ ਪਹਿਚਾਣ ਰਹੀ ਆ। ਚਾਹੇ ਉਹ ਬਹੁਤ ਪੁਰਾਤਨ ਯੁੱਗ ਹੋਵੇ, ਚਾਹੇ ਮੁਗਲਾਂ ਦੇ ਟਾਈਮ ਦੀਆਂ ਗੱਲਾਂ ਅਸੀਂ ਕਰ ਲਈਏ, ਚਾਹੇ ਅਸੀਂ ਅੰਗਰੇਜ਼ਾਂ ਦੇ ਟਾਈਮ ਦੀਆਂ ਗੱਲਾਂ ਕਰ ਲਈਏ, ਉਹ ਇਹ ਧਰਤੀ ਜਿਹੜੀ ਆ ਪੰਜਾਬ ਦੀ ਹਮੇਸ਼ਾ ਅਣਥੱਕ ਸ਼ੂਰਵੀਰ ਲੋਕਾਂ ਦੀ ਧਰਤੀ ਰਹੀ ਆ, ਪੰਜ ਦਰਿਆਵਾਂ ਦੀ ਧਰਤੀ ਰਹੀ ਆ, ਜਿੱਥੇ ਲੋਕਾਂ ਦੇ ਵਿੱਚ ਪਿਆਰ, ਸਦਭਾਵਨਾ, ਇੱਕ ਦੂਜੇ ਦੇ ਕੰਮ ਆਉਣਾ, ਗੁਰੂਆਂ ਦੀ ਧਰਤੀ ਜਿਨ੍ਹਾਂ ਨੇ ਇਸ ਧਰਤੀ ਨੂੰ ਹੋਰ ਜ਼ਿਆਦਾ ਪਵਿੱਤਰ ਕੀਤਾ। ਸੋ ਉਹ ਪੰਜਾਬ ਸੀ ਸਾਡਾ ਹੱਸਦਾ ਖੇਡਦਾ ਪੰਜਾਬ।
ਹੁਣ ਜਿਵੇਂ ਅਸੀਂ ਦੇਖਦੇ ਹਾਂ, day by day day by day ਕਈ ਚੀਜ਼ਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰਾ ਕੰਮ ਪਿਛਲੇ ਸਮੇਂ ਦੀਆਂ ਸਰਕਾਰਾਂ ਦੇ ਬਤੌਰ ਤੇ ਲੈ ਲਈਏ, ਕੁਛ ਵੀ ਲੈ ਲਈਏ, ਉਹਨਾਂ ਨੇ ਆਪਣੇ ਉੱਲੂ ਸਿੱਧੇ ਕਰਨ ਦੀ ਖਾਤਰ ਪੰਜਾਬ ਨੂੰ ਪਿਛੜਾ, ਉਹ ਜਿੰਨਾ ਵੀ ਪਿਛੜੇ ਲਿਜਾ ਸਕਦੇ ਆ, ਅਸੀਂ ਲਿਜਾ ਕੇ ਖੜ੍ਹਾ ਕਰਤਾ। ਅੱਜ ਪੰਜਾਬ ਹਿੰਦੁਸਤਾਨ ਦੇ ਪਿਛੜੇ ਸੂਬਿਆਂ ਦੀ ਕਤਾਰ 'ਚ ਜਾ ਕੇ ਖੜ੍ਹਾ ਹੋ ਗਿਆ। ਚਾਹੇ ਸਿੱਖਿਆ ਦਾ ਖੇਤਰ ਲੈ ਲਓ, ਚਾਹੇ ਖੇਡਾਂ ਦਾ ਖੇਤਰ ਲੈ ਲਓ, ਚਾਹੇ ਵਪਾਰ ਦਾ ਲੈ ਲਓ, ਬਿਜ਼ਨਸ ਇੰਡਸਟਰੀ ਦਾ ਲੈ ਲਓ, ਅਸੀਂ ਹਰ ਕੰਮ 'ਚ ਪਿਛੜ ਰਹੇ ਹਾਂ। ਅੱਜ ਪੰਜਾਬ ਦੀ ਜਿੰਨੀ ਨੌਜਵਾਨੀ ਆ, ਜਿੰਨਾ ਪੰਜਾਬ ਦਾ ਨੌਜਵਾਨ ਆ, ਪੰਜਾਬ ਦੀ ਕਰੀਮ, ਉਹ ਸਾਰੀ ਸਾਡੇ ਤੋਂ ਦੂਰ ਜਾ ਰਹੀ ਆ, ਵਿਦੇਸ਼ਾਂ 'ਚ ਜਾ ਰਹੀ ਆ। ਸੋ ਐਸੇ ਦੇ ਵਿੱਚ ਅਸੀਂ ਕੀ ਅਪੇਖਸ਼ਾ ਕਰ ਸਕਦੇ ਹਾਂ ਕਿ ਪੰਜਾਬ ਸਾਡਾ ਅੱਜ ਉਸ ਕਗਾਰ ਤੇ ਖੜ੍ਹਾ ਕਿ ਹੋਰ ਆਉਣ ਵਾਲੇ ਅਗਲੇ ਪੰਜ ਸੱਤ ਦਸ ਸਾਲਾਂ ਬਾਅਦ ਸਾਨੂੰ ਸਾਫ਼-ਸਾਫ਼ ਇਹਨਾਂ ਚੀਜ਼ਾਂ ਦੇ ਅਸਰ ਹੋਰ ਗੰਭੀਰਤਾ ਦੇ ਨਾਲ ਨਜ਼ਰ ਆਉਣ ਵਾਲੇ।
ਜਿਹੜਾ ਪਾਣੀ ਹੈ, ਉਹਦੀ ਵੀ ਬਹੁਤ ਵੱਡੀ ਸਮੱਸਿਆ ਵੀ ਵਾਟਰ ਲੈਵਲ ਸਾਡਾ ਬਹੁਤ ਥੱਲੇ ਜਾ ਰਿਹਾ। ਤੇ ਇੱਕ ਤੁਸੀਂ ਜਿਹੜਾ ਜ਼ਿਕਰ ਕੀਤਾ ਵੀ ਪੰਜਾਬ ਦੇ ਨੌਜਵਾਨ ਜਿਹੜਾ ਉਹ ਵਿਦੇਸ਼ਾਂ ਵੱਲ ਜਾ ਰਿਹਾ, ਤੇ ਇਹਦੇ ਵਾਸਤੇ ਸਾਨੂੰ ਕੀ ਕਰਨਾ ਪਏਗਾ? ਤੇ ਸਾਡੇ ਦਰਸ਼ਕ ਜ਼ਰੂਰ ਜਾਣਨਾ ਚਾਹਣਗੇ ਵੀ ਇਹਨਾਂ ਮੁੱਦਿਆਂ ਤੇ ਤੁਸੀਂ ਤੁਹਾਡੀ ਕੀ ਰਾਏ ਹੈ?
ਦੇਖੋ, ਸਭ ਤੋਂ ਗੱਲ ਪਹਿਲਾਂ ਆਪਾਂ ਪਾਣੀ ਦੀ ਕਰੀਏ। ਸਾਡੇ ਜੀਵਨ ਦਾ ਇੱਕ ਅਭਿੰਨ ਅੰਗ ਆ ਪਾਣੀ। ਪਾਣੀ ਕਹਿੰਦੇ ਜਲ ਹੈ ਤੋ ਜੀਵਨ ਹੈ। ਅੱਜ ਸਾਡਾ ਜੇ ਸਿਰਫ ਪਾਣੀ ਦਾ ਲੈਵਲ ਥੱਲੇ ਹੀ ਨਹੀਂ ਜਾ ਰਿਹਾ, ਸਾਡਾ ਪਾਣੀ ਪ੍ਰਦੂਸ਼ਿਤ ਵੀ ਹੋ ਰਿਹਾ, ਖਰਾਬ ਵੀ ਹੋ ਰਿਹਾ। ਉਹਦੇ ਲਈ ਕੌਣ ਜ਼ਿੰਮੇਵਾਰ? ਸਿੱਧੇ ਸਿੱਧੇ ਅਸੀਂ ਸਾਰੇ ਲੋਕ ਜ਼ਿੰਮੇਵਾਰ। ਅਸੀਂ ਹਰ ਚੀਜ਼ 'ਚ ਇੰਸਟੈਂਟ ਰਿਜ਼ਲਟ, ਜਲਦੀ ਰਿਜ਼ਲਟ, ਵੀ ਸਾਨੂੰ ਬੈਠੇ ਬਿਠਾਏ ਸਭ ਕੁਝ ਹੋ ਜਾਵੇ। ਐਸੇ ਰਿਜ਼ਲਟਾਂ ਦੇ ਕਾਰਨ ਅਸੀਂ ਇੱਕ ਬਹੁਤ ਵੱਡੀ ਇਹ ਕਰ ਲਈ, ਚਾਹੇ ਸਾਡੀਆਂ ਫਸਲਾਂ ਦੀ ਪੈਦਾਵਾਰ ਲਾ ਲਓ। ਪੰਜਾਬ ਦੇ ਵਿੱਚ ਦੇਖੋ, ਸਾਡੇ ਸੂਬੇ 'ਚ ਜਿਸ ਚੀਜ਼ ਦੀ ਖਪਤ ਜ਼ਿਆਦਾ, ਸਾਨੂੰ ਉਹ ਚੀਜ਼ ਪੈਦਾਵਾਰ ਹੋਣੀ ਚਾਹੀਦੀ। ਲੇਕਿਨ ਅਸੀਂ ਅੱਜ ਇਹਨਾਂ ਨੂੰ ਸਰਕਾਰਾਂ ਦੀ ਨਲਾਇਕੀ ਕਹਿ ਲਈਏ, ਅਨਪੜ੍ਹਤਾ ਕਹਿ ਲਈਏ, ਸਾਡਾ ਪਿਛੜਾਪਨ ਕਹਿ ਲਈਏ, ਵੀ ਅਸੀਂ ਇੰਨਾ ਝੋਨਾ ਬੀਜ ਬੀਜ ਕੇ ਪਾਣੀ ਦਾ ਸਤਰ ਬਿਲਕੁਲ ਥੱਲੇ ਲੈ ਗਏ, ਜਦ ਕਿ ਉਹਨੂੰ ਅਸੀਂ ਰੋਕਿਆ ਜਾ ਸਕਦਾ। ਦੂਸਰਾ, ਅਸੀਂ ਇੱਕ ਬਤੌਰ ਸ਼ਹਿਰੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਅਸੀਂ ਪਾਣੀ ਨੂੰ ਹਰ ਢੰਗ ਦੇ ਨਾਲ ਸੇਵ ਕਰਕੇ, ਮੈਂ ਅਗਰ ਆਪਣੇ ਕਿਸੇ ਕੰਮ ਦੇ ਵਿੱਚ ਪੰਜਾਹ ਲੀਟਰ ਪਾਣੀ ਯੂਜ਼ ਕਰਦਾ, ਤਾਂ ਜੇ ਅਗਰ ਮੈਂ ਸੋਚਾਂ ਕਿ ਮੈਂ ਦਸ ਲੀਟਰ ਘੱਟ ਕਰ ਲਵਾਂ, ਮੈਂ ਚਾਲੀ ਲੀਟਰ ਦੇ ਨਾਲ ਕਰਾਂ, ਅਗਰ ਇੱਕ ਮੈਂ ਇਸ ਗੱਲ ਨੂੰ ਸੋਚਾਂ ਤੇ ਪੰਜਾਬ ਦਾ ਸਾਰਾ ਜਿਹੜਾ ਤਿੰਨ ਕਰੋੜ ਆਬਾਦੀ ਆ, ਉਹ ਇਸ ਨੂੰ ਸੋਚ ਲਵੇ, ਤਿੰਨ ਕਰੋੜ ਨਹੀਂ, ਉਹਦੇ ਚੋਂ ਅੱਧੇ ਸੋਚ ਲੈਣ, ਤਾਂ ਅਸੀਂ ਕਿੰਨਾ ਪਾਣੀ ਪਰ ਡੇ ਬਚਾ ਸਕਦੇ ਹਾਂ। ਉਹ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਦੇ ਕੰਮ ਆਉਣ ਵਾਲਾ, ਇਹ ਬੜਾ ਮਹੱਤਵਪੂਰਨ ਆ। ਇਸ ਤਰ੍ਹਾਂ ਦੇ ਛੋਟੇ-ਛੋਟੇ ਉਪਰਾਲਿਆਂ ਦੇ ਰਾਹੀਂ ਅਸੀਂ ਇਸ ਆਪਣੇ ਪਾਣੀ ਨੂੰ ਬਚਾ ਸਕਦੇ ਹਾਂ। ਇਹ ਤੋਂ ਬਗੈਰ ਮੈਂ ਜੋ ਸ਼ੁਰੂ 'ਚ ਕਿਹਾ, ਜਲ ਹੈ ਤਾਂ ਜੀਵਨ ਹੈ। ਪਾਣੀ ਦਾ ਸਾਡੇ ਜੀਵਨ 'ਚ ਬੜਾ ਮਹੱਤਵ ਆ। ਬਿਨਾਂ ਪਾਣੀ ਤੋਂ ਅਸੀਂ ਕਲਪਨਾ ਨਹੀਂ ਕਰ ਸਕਦੇ ਜੀਵਨ ਦੀ। ਅੱਜ ਚੰਦਰਮਾ ਤੇ ਵੀ ਯਾਨ ਜਾਂਦੇ ਆ ਨਾ, ਮੰਗਲ ਗ੍ਰਹਿ ਤੇ ਵੀ ਜਾਂਦੇ ਆ, ਤਾਂ ਉੱਥੇ ਸਭ ਤੋਂ ਵੱਧ ਖੋਜ ਸਭ ਤੋਂ ਪਹਿਲਾਂ ਕਿਹਦੀ ਹੋ ਰਹੀ ਹੈ?
ਬਿਲਕੁਲ ਬਿਲਕੁਲ ਪਾਣੀ ਦੀ ਖੋਜ ਹੋ ਰਹੀ।
ਪਾਣੀ ਦੀ। ਸੋ ਅਸੀਂ ਉਸ ਆਪਣੀ ਜਲ ਦੇਵਤਾ ਨੂੰ ਅਸੀਂ ਆਪਣੇ ਤੋਂ ਦੂਰ ਕਰ ਰਹੇ ਹਾਂ। ਇਹਦੇ ਲਈ ਅਸੀਂ ਸਾਰੇ ਰਲ ਮਿਲ ਕੇ ਜ਼ਿੰਮੇਵਾਰ ਹਾਂ ਔਰ ਸਰਕਾਰਾਂ ਨੂੰ ਇਸ ਅਨਪੜ੍ਹਤਾ ਨੂੰ ਦੂਰ ਕਰਨ ਲਈ, ਲੋਕਾਂ ਨੂੰ ਇਹਦੇ ਪ੍ਰਤੀ ਐਜੂਕੇਟ ਕਰਨ ਦੇ ਲਈ, ਸੁਚੇਤ ਕਰਨ ਦੇ ਲਈ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਜ਼ਰੂਰਤ ਆ। ਸਾਰੀਆਂ ਜਿੰਨੀਆਂ ਸਾਡੀਆਂ ਸੋਸ਼ਲ ਐਕਟੀਵਿਟੀਜ਼ ਨੇ, ਉਹਨਾਂ ਨੂੰ ਇਹਦੇ ਵਿੱਚ ਆਪਣੇ ਆਪਣਾ ਯੋਗਦਾਨ ਪਾਉਣ ਦੀ ਜ਼ਰੂਰਤ ਆ, ਜਿਹਦੇ ਨਾਲ ਅਸੀਂ ਇਸ ਚੀਜ਼ ਨੂੰ ਬਚਾ ਸਕੀਏ। ਅੱਜ ਦੇਖੋ, ਕੋਈ ਸਮਾਂ ਹੁੰਦਾ ਸੀ, ਸਾਡੇ ਘਰ ਹੁੰਦੇ ਸੀ ਜਿਹੜੇ, ਉਹਨਾਂ ਦਾ ਇੱਕ ਹਿੱਸਾ ਪੱਕਾ ਹੁੰਦਾ ਸੀ ਔਰ ਲਗਭਗ ਤਿੰਨ ਚਾਰ ਹਿੱਸੇ ਘਰ ਦੇ ਕੱਚੇ ਹੁੰਦੇ ਸੀ। ਅਗਰ ਕੁਦਰਤੀ ਬਾਰਿਸ਼ ਵੀ ਹੋ ਰਹੀ ਹੈ ਤਾਂ ਬਾਰਿਸ਼ ਦਾ ਪਾਣੀ ਜ਼ਮੀਨ 'ਚ ਜਾਂਦਾ ਸੀ ਸਿੱਧਾ ਡਾਇਰੈਕਟ।
ਬਿਲਕੁਲ
ਅੱਜ ਮੇਰੇ ਘਰ ਦੇ ਵਿੱਚ ਐਸਾ ਸਿਸਟਮ ਬਣ ਗਿਆ, ਅੱਜ ਸਾਡੇ ਇੱਕ ਇੰਚ ਜ਼ਮੀਨ ਵੀ ਆਮ ਮੀਡੀਅਮ ਵਰਗ ਦੇ ਘਰਾਂ ਦੇ ਵਿੱਚ ਔਰ ਵੱਡੇ ਘਰਾਂ 'ਚ ਵੀ ਮੈਂ ਦੇਖਿਆ ਕਿ ਇੱਕ ਇੰਚ ਜ਼ਮੀਨ ਵੀ ਕੱਚੀ ਨਹੀਂ ਸਾਡੇ ਕੋਲ।
ਬਿਲਕੁਲ।
ਜੇ ਘਰ ਦੇ ਅੰਦਰ ਜ਼ਮੀਨ ਕੱਚੀ ਨਹੀਂ, ਪਾਣੀ ਕਿੱਥੇ ਜਾਏਗਾ? ਸਾਰਾ ਸੀਵਰੇਜ ਦੇ ਵਿੱਚ। ਔਰ ਸੜਕਾਂ ਸਾਰੀਆਂ ਅਸੀਂ ਸੀਮੈਂਟਡ ਲੁੱਕ ਵਾਲੀਆਂ ਬਣਾ ਬਣਾ ਕੇ ਅਸੀਂ ਉਹ ਸਾਰੀ ਧਰਤੀ ਨੂੰ ਢੱਕੀ ਜਾਂਦੇ ਹਾਂ, ਲੈਂਟਰ ਪਾਈ ਜਾਂਦੇ ਹਾਂ। ਸੋ ਜਿਹੜਾ ਕੁਦਰਤ ਸਰਮਾਇਆ, ਜਿਹੜੀ ਬਾਰਿਸ਼ ਆਣੀ ਆ, ਉਹਦਾ ਪਾਣੀ ਵੀ ਕਿੱਥੇ ਜਾ ਰਿਹਾ? ਸੋ ਇਹ ਬੜੇ ਮਹੱਤਵਪੂਰਨ ਸਵਾਲ ਨੇ। ਇਹਨਾਂ ਦੇ ਉੱਤੇ ਬਹੁਤ ਵੱਡੇ ਲਾਰਜ ਸਤਰ ਤੇ ਸਰਕਾਰਾਂ ਨੂੰ ਕੰਮ ਕਰਨ ਦੀ ਜ਼ਰੂਰਤ ਹੈ।
ਜਿਹੜੀ ਵਿ- ਨੌਜਵਾਨੀ ਹੈ, ਉਹ ਵਿਦੇਸ਼ਾਂ ਵੱਲ ਜੋ ਆਪਣਾ ਰੁਖ ਕਰ ਰਹੀ ਹੈ, ਕਿਉਂਕਿ ਜੇ ਪੰਜਾਬ 'ਚ ਨੌਜਵਾਨ ਹੀ ਨਹੀਂ ਰਹੂਗਾ ਤੇ ਆਉਣ ਵਾਲੇ ਸਮਾਜਿਕ ਜਾਂ ਰਾਜਨੀਤਿਕ ਖੇਤਰ ਦੇ ਵਿੱਚ ਕਿਸ ਤਰੀਕੇ ਨਾਲ ਅੱਗੇ ਵਧਿਆ ਜਾਏਗਾ, ਉਹਦੇ ਬਾਰੇ ਥੋੜ੍ਹੇ ਜਿਹੇ ਆਪਣੇ ਵਿਚਾਰ ਜ਼ਰੂਰ ਰੱਖੋ।
ਮੈਂ ਪਹਿਲਾਂ ਹੀ ਸੁਰਿੰਦਰ ਜੀ ਬੇਨਤੀ ਕਰ ਚੁੱਕਿਆ ਕਿ ਸਾਡਾ ਸਰਮਾਇਆ, ਸਾਡਾ ਭਵਿੱਖ ਸਾਰਾ ਵਿਦੇਸ਼ਾਂ ਵੱਲ ਨੂੰ ਮੂੰਹ ਕਰ ਰਿਹਾ। ਇਹ ਸਾਡੇ ਉੱਤੇ ਇੱਕ ਬਹੁਤ ਵੱਡਾ ਕਲੰਕ ਪੰਜਾਬ ਦੀ ਧਰਤੀ ਤੇ ਲੱਗ ਰਿਹਾ।
ਕੁਝ ਸਾਲ ਪਿੱਛੇ ਚਲੇ ਜਾਈਏ, ਇੱਕ ਏਰੀਆ ਸੀ ਵੀ ਦੁਆਬੇ ਤੋਂ ਬਹੁਤ ਸਾਰਾ ਲੋਕ ਵਿਦੇਸ਼ਾਂ 'ਚ ਜਾ ਰਹੇ ਸੀ, ਦੇਖਾ ਦੇਖੀ ਦੇਖਾ ਦੇਖੀ। ਅੱਜ ਦੀ ਤਰੀਕ ਦੇ ਵਿੱਚ ਕੱਲਾ ਦੁਆਬਾ ਨਹੀਂ, ਮਾਝਾ, ਮਾਲਵਾ, ਪੰਜਾਬ ਦਾ ਕੋਈ ਖੇਤਰ ਨਹੀਂ ਬਚਿਆ। ਜਿਸ ਢੰਗ ਦੇ ਨਾਲ ਬੱਚੇ ਆਈਲੈਟਸ ਦੇ ਨਾਮ ਤੇ, ਬੱਚੇ ਬਾਹਰ ਜਾਣ ਦੇ ਨਾਮ ਤੇ ਪੈਸਾ ਬਰਬਾਦ ਹੋ ਰਿਹਾ, ਕੱਲੀ ਤੁਹਾਡੀ ਜਵਾਨੀ ਨਹੀਂ ਜਾ ਰਹੀ, ਸਾਡਾ ਮਿਹਨਤ ਦਾ ਬਹੁਤ ਸਾਰਾ ਪੈਸਾ ਜਾ ਰਿਹਾ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ, ਲਗਭਗ ਹਰ ਸਾਲ ਸਾਡਾ ਲੱਖਾਂ ਬੱਚਾ ਹਿੰਦੁਸਤਾਨ ਦਾ ਵਿਦੇਸ਼ਾਂ 'ਚ ਜਾ ਰਿਹਾ ਔਰ ਲਗਭਗ ਕਈ ਕਰੋੜ ਬੱਚਾ ਆਈਲੈਟਸ ਦਾ ਐਗਜ਼ਾਮ ਦੇ ਰਿਹਾ, ਜਿਹੜਾ ਇੱਕ ਐਗਜ਼ਾਮ ਦੇ ਲਈ ਮੈਂ ਕਿਹਾ ਪੱਚੀ ਤੀਹ ਹਜ਼ਾਰ ਰੁਪਈਆ, ਚਾਲੀ ਹਜ਼ਾਰ ਰੁਪਈਆ ਖਰਚ ਹੋ ਜਾਂਦਾ। ਤੇ ਉਹ ਕਿੱਡੀ ਵੱਡੀ ਰਕਮ ਆ ਜਿਹੜੀ ਉਸ ਐਗਜ਼ਾਮ ਦੇਣ ਦੇ ਉੱਤੇ, ਨਾਮ ਦੇ ਉੱਤੇ ਉਹ ਬਾਹਰਲੇ ਦੇਸ਼ਾਂ 'ਚ ਡਾਲਰ ਦੇ ਰੂਪ 'ਚ ਸਾਡਾ ਰੁਪਈਆ ਜਾ ਰਿਹਾ। ਔਰ ਫਿਰ ਜਿਹੜੇ ਬੱਚੇ ਸਾਡੇ ਜਾ ਰਹੇ ਆ, ਉਹ ਇੱਕ ਬੱਚਾ ਪੱਚੀ ਤੀਹ ਚਾਲੀ ਲੱਖ ਰੁਪਈਆ ਖਰਚ ਕੇ ਵਿਦੇਸ਼ ਜਾ ਰਿਹਾ, ਤੇ ਉਹ ਜਿਹੜੇ ਲੱਖਾਂ ਬੱਚੇ ਜਾ ਰਹੇ ਆ ਤਾਂ ਉਹ ਕਿੰਨਾ ਪੈਸਾ ਸਾਡਾ ਉਹ ਸਾਡੇ ਸਾਨੂੰ ਖਾਲੀ ਕਰ ਰਿਹਾ। ਸੋ ਇਹਦੀ ਜਿੱਥੇ ਸਾਡੀ ਜਵਾਨੀ ਜਾ ਰਹੀ ਆ, ਉੱਥੇ ਸਾਡਾ ਹਿੰਦੁਸਤਾਨ ਦਾ ਬਹੁਤ ਸਾਰਾ ਪੈਸਾ, ਸਾਡਾ ਸਰਮਾਇਆ ਵੀ ਸਾਡੇ ਤੋਂ ਦੂਰ ਜਾ ਰਿਹਾ। ਇਹਦੇ ਉੱਤੇ ਬਹੁਤ ਜ਼ਿਆਦਾ ਉਹਨਾਂ ਬੱਚਿਆਂ ਨੂੰ ਰਿਪਲੇਸਮੈਂਟ ਦੇਣ ਦੀ ਜ਼ਰੂਰਤ ਆ। ਉਹਨਾਂ ਨੂੰ ਇੱਥੇ ਇਸ ਢੰਗ ਦੇ ਉਹਨਾਂ ਦੀ ਇੱਛਾ ਦੇ ਮੁਤਾਬਕ ਕਾਰੋਬਾਰ, ਨੌਕਰੀਆਂ ਜ਼ਿਆਦਾ ਤੋਂ ਜ਼ਿਆਦਾ ਮੁਹੱਈਆ ਕਰਾਉਣ ਦੀ ਜ਼ਰੂਰਤ ਆ, ਤਾਂ ਜੋ ਬੱਚੇ ਵਿਦੇਸ਼ ਦੀ ਬਜਾਏ ਆਪਣੀ ਧਰਤੀ ਤੇ ਰਹਿ ਕੇ ਆਪਣੇ ਦੇਸ਼ ਦੀ ਸੇਵਾ 'ਚ ਲੱਗਣ ਔਰ ਸਾਡਾ ਸਾਡੀ ਜਵਾਨੀ ਵੀ ਬਚੇ ਔਰ ਸਾਡਾ ਪੈਸਾ ਵੀ ਬਚੇ।
ਦਰਸ਼ਕੋ, ਤੁਸੀਂ ਦੇਖਿਆ ਵਿਸਥਾਰ ਦੇ ਵਿੱਚ ਜਿਹੜੀ ਅਸੀਂ ਗੱਲਬਾਤ ਕੀਤੀ ਰਜਨੀਸ਼ ਧਿਮਾਨ ਜੀ ਨਾਲ, ਉਹਨਾਂ ਨੇ ਆਪਣੇ ਜਿਹੜੇ ਵਿਚਾਰ ਆ ਬੜੇ ਡੂੰਘੇ ਢੰਗ ਦੇ ਨਾਲ ਤੁਹਾਡੇ ਅੱਗੇ ਰੱਖੇ। ਤੇ ਇਸੇ ਤਰੀਕੇ ਨਾਲ ਆਉਣ ਵਾਲੇ ਸਮੇਂ 'ਚ ਅਸੀਂ ਲੁਧਿਆਣੇ ਸ਼ਹਿਰ ਦੇ, ਪੰਜਾਬ ਦੇ ਵੱਖ-ਵੱਖ ਸ਼ਕਤੀ ਸ਼ਖਸੀਅਤਾਂ ਨਾਲ ਆਪ ਜੀ ਦਾ ਰੂ ਰੂਬਰੂ ਕਰਾਵਾਂਗੇ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਆਪਣੇ ਜਿਹੜੇ ਕਮੈਂਟ ਆ ਉਹ ਵੀ ਜ਼ਰੂਰ ਇਹਦੇ ਵਿੱਚ ਰੱਖੋ। ਤੇ ਇੱਕ ਵਾਰੀ ਤੁਹਾਡਾ ਦਿਲ ਦੀ ਗਹਿਰਾਈਆਂ ਨਾਲ ਅਸੀਂ ਰਜਨੀਸ਼ ਧਿਮਾਨ ਜੀ ਦਾ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ।